ਵਿਧਾਨ ਸਭਾ ਚੋਣਾਂ ਨੂੰ ਲੈ ਕੇ ਉਮੀਦਵਾਰਾਂ ਵੱਲੋਂ ਨਾਮਜ਼ਦਗੀ ਕਾਗਜ਼ ਦਾਖਲ ਕਰਨ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਅੱਜ ਵਿਧਾਨ ਸਭਾ ਹਲਕਾ ਬਟਾਲਾ ਤੋਂ ਕਾਂਗਰਸ ਦੇ ਉਮੀਦਵਾਰ ਅਸ਼ਵਨੀ ਸੇਖੜੀ ਨੇ ਆਪਣੇ ਪਰਿਵਾਰ ਸਮੇਤ ਨਾਮਜ਼ਦਗੀ ਕਾਗਜ਼ ਦਾਖਲ ਕੀਤੇ। ਇਸ ਮੌਕੇ ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਦੀ ਮਦਦ ਬਟਾਲਾ ਤੋਂ ਸਾਰੇ ਕੌਂਸਲਰ ਕਰਨਗੇ ਅਤੇ ਤ੍ਰਿਪਤ ਬਾਜਵਾ ਵੀ ਉਹਨਾਂ ਦੀ ਮਦਦ ਕਰਨਗੇ ਤੇ ਅਸੀਂ ਉਹਨਾਂ ਦੇ ਹਲਕੇ ਫਤਿਹਗੜ੍ਹ ਚੂੜੀਆਂ 'ਚ ਉਹਨਾਂ ਦੀ ਮਦਦ ਕਰਾਂਗੇ।
ਬਹੁਤ ਹੀ ਅੱਛਾ ਲੱਗਾ ਜੀ। ਹਿੰਦੁਸਤਾਨ ਦੀ ਡੈਮੋਕ੍ਰੇਸੀ 'ਚ ਹਰ ਵਿਅਕਤੀ ਨੂੰ ਆਪਣਾ ਪੇਪਰ ਫਾਈਲ ਕਰਨ ਦਾ ਹੱਕ ਹੈ ਔਰ ਮੈਂ ਇੰਡੀਅਨ ਨੈਸ਼ਨਲ ਕਾਂਗਰਸ ਦਾ ਕੈਂਡੀਡੇਟ ਹੋਣ ਦੇ ਨਾਤੇ ਅੱਜ ਅਸੀਂ ਆਪਣੇ ਪੇਪਰ ਫਾਈਲ ਕੀਤੇ ਨੇ 7 ਵਿਧਾਨ ਸਭਾ ਬਟਾਲਾ ਦੇ ਲਈ ਔਰ ਅਸੀਂ ਉਮੀਦ ਕਰਦੇ ਹਾਂ ਕਿ ਬਟਾਲਾ ਦੇ ਲੋਕ ਆਸ਼ੀਰਵਾਦ ਦੇਣਗੇ ਔਰ ਬਹੁਤ ਥੰਪਿੰਗ ਮੈਜੋਰਿਟੀ ਨਾਲ ਕਾਂਗਰਸ ਜਿਹੜੀ ਹੈ ਬਟਾਲੇ ਚੁਣਾਵ ਜਿੱਤਣ ਜਾ ਰਹੀ ਹੈ। ਲੋਕਾਂ ਦਾ ਮੂਡ ਕਾਂਗਰਸ ਦੇ ਨਾਲ ਹੈ ਔਰ ਜਿਹੜੀ ਸਾਡੀ ਪਾਲਿਸੀਜ਼ ਨੇ, ਖਾਸ ਤੌਰ ਦੇ ਉੱਤੇ ਗਰੀਬ ਵਰਗ ਲਈ, ਦਲਿਤ ਵੀਰਾਂ ਲਈ, OBC ਲਈ, ਕਿਸਾਨਾਂ ਲਈ, ਮਜ਼ਦੂਰਾਂ ਲਈ ਔਰ ਬਿਜ਼ਨਸਮੈਨ ਲਈ, ਛੋਟੇ ਦੁਕਾਨਦਾਰਾਂ ਲਈ ਜਿਹੜੀ ਸਾਡੀ ਪਾਰਟੀ ਨੇ ਪ੍ਰੋਗਰਾਮ ਦਿੱਤੇ ਨੇ, ਉਹਦੇ ਲਈ ਕਾਂਗਰਸ ਪਾਰਟੀ ਨੂੰ ਬਹੁਤ ਵੱਡੀ ਜਿੱਤ ਪੰਜਾਬ 'ਚ ਹੋਣ ਜਾ ਰਹੀ ਹੈ। ਇਲੈਕਸ਼ਨ ਕਮਿਸ਼ਨ ਨੇ ਕਿਹਾ ਸੀ ਸਿਰਫ ਤਿੰਨ ਚਾਰ ਆਣੇ ਸੀਗੇ, ਅਸੀਂ ਕਿਸੇ ਨੂੰ ਵੀ ਇਨਵਾਈਟ ਨਹੀਂ ਕੀਤਾ ਹੈਗਾ ਇਹ, ਕਿਉਂਕਿ ਇਹ ਸਿੰਪਲ ਪ੍ਰੋਗਰਾਮ ਸੀ। ਅਦਰਵਾਈਜ਼ ਤੇ ਸਾਰੇ ਤੁਹਾਨੂੰ ਪਤਾ ਜਦੋਂ ਅਸੀਂ ਆਉਂਦੇ ਤੇ ਹਜ਼ਾਰਾਂ ਦੀ ਤਾਦਾਦ 'ਚ ਪੇਪਰ ਭਰਨ ਆਉਂਦੇ ਰਹੇ ਸੀਗੇ। ਸਰ, ਸਾਰੇ ਕੌਂਸਲਰ ਸਾਡੇ ਨਾਲ ਨੇ, ਸਾਡੇ ਭਰਾ ਨੇ, ਸਾਰੇ ਸਰਪੰਚ ਸਾਡੇ ਨਾਲ ਨੇ, ਸਭ ਮੀਟਿੰਗਾਂ ਹੋ ਰਹੀਆਂ, ਸਾਰਾ ਕੰਮ ਚੱਲ ਰਿਹਾ। ਬੜਾ ਐਰਕੀ ਕਲੋਜ਼ ਮੁਕਾਬਲਾ ਹੋਣ ਵਾਲਾ ਹੈ ਕਿਉਂਕਿ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਆਏ ਨੇ ਔਰ ਕੁਝ ਨਵੀਆਂ ਪਾਰਟੀਆਂ ਵੀ ਵਿੱਚ ਆਈਆਂ ਨੇ। ਨਹੀਂ ਜੀ, ਅਸੀਂ ਸਾਰੇ ਕਾਂਗਰਸ ਵਾਲੇ ਇੱਕ ਦੂਜੇ ਦੀ ਸਪੋਰਟ ਕਰ ਰਹੇ ਹਾਂ ਔਰ ਤ੍ਰਿਪਤ ਬਾਜਵਾ ਜੀ ਦੇ ਕਨਸਟੀਚੁਐਂਸੀ 'ਚ ਮੇਰੇ ਪੁਰਾਣੇ 52 ਪਿੰਡ ਗਏ ਨੇ, ਮੇਰੇ ਬਹੁਤ ਸਾਰੇ ਸਾਥੀ ਉੱਥੇ ਰਹਿੰਦੇ ਨੇ ਹਲਕੇ 'ਚ। ਮੇਰੇ ਸਾਰੇ ਸਾਥੀ ਤ੍ਰਿਪਤ ਬਾਜਵਾ ਜੀ ਦੀ ਮਦਦ ਕਰ ਰਹੇ ਨੇ ਔਰ ਤ੍ਰਿਪਤ ਬਾਜਵਾ ਜੀ ਦੇ ਸਾਰੇ ਸਾਥੀ ਸਾਡੀ ਮਦਦ ਕਰਨਗੇ।
SMZ news Punjab ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।